ਸਿਰ ਮਸਤਕ ਰਖਿਆ ਪਾਰਬ੍ਰਹਮੰ ਹਸਤ।
ਮੈਂ ਵੀ ਇੱਥੇ 9 ਵਜੇ ਦਾ ਖੜਾ ਜੀ।
ਅੱਗੇ 15 ਸਾਲਾਂ ਦੇ ਨਹੀਂ ਗਏ।
ਸ਼ਰਨ ਨਾਨਕ ਗੁਰ ਕੇ ਅਤੈ, ਨਾਨਕ ਗੁਰ ਕੇ ਅਤੈ। ਓਟ ਗਹੀ ਮੈਂ ਤੇਰੀ, ਓਟ ਗਹੀ ਮੈਂ ਤੇਰੀ।
ਤੇ ਕਰਨੈਲ ਖੜੇ ਸੀ ਦੋਨੋਂ, ਮੈਂ ਤਾਂ ਆ ਕੇ ਉੱਥੇ ਹੀ ਖੜ ਗਿਆ ਭਾਜੀ।
ਜਗਤ ਕੋ ਸੋ ਹੈ ਹੈ ਸਭ ਜਗ ਭਇਓ, ਜੈ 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 ਸੁਰ
ਇਹਦੇ ਕੋਲ ਆਹੀ ਇਹ ਯਾਰ ਪਹਿਲਾਂ ਸੰਯੁਕਤ ਅਕਾਲੀ ਦਲ ਸੀ ਨਾਲ ਉਹਦੇ ਨੇ ਉਹਦਾ ਸੀਗਾ ਜ਼ਿਲ੍ਹਾ ਪ੍ਰਧਾਨ। ਹਾਂ, ਹੁਣ ਇਹਦਾ ਲੀਡਰ ਹੀ ਲਾ ਲਓ, ਹੁਣ ਕਿਆ ਹੋਇਆ।
ਪੌੜੀਆਂ ਤੇ ਆ ਜਾਓ, ਪੌੜੀਆਂ ਤੇ।
ਰੁਮਾਲ ਵਾਲੇ ਦੀ ਬੱਸ ਦੇ।
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਮਾੜਾ ਇੱਕ ਮਿੰਟ ਹੋ ਜਾਓ ਬਸ, ਇੱਕ ਮਿੰਟ।